ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman solar ਦੇ YouTube channel ਨਾਲ। ਇਹ ਮੋਨੋਬਲਾਕ ਮੋਟਰ ਏ। ਇਹਦੇ 'ਚ ਪ੍ਰੋਬਲਮ ਹੈ ਵੀ ਇਹ ਕਦੀ ਪਾਣੀ ਚੁੱਕ ਲੈਂਦੀ ਏ, ਕਦੀ ਛੱਡ ਦਿੰਦੀ ਏ। ਦਿੱਕਤ ਪੈਰਾਮੀਟਰਾਂ 'ਚ ਵੀ ਹੈ ਤੇ ਦਿੱਕਤ ਇਹਨਾਂ ਦੇ ਖੂਹ ਦੇ ਵਿੱਚ ਵੀ ਹੈ, ਬੋਰ ਦੇ ਵਿੱਚ ਵੀ ਹੈ ਕਿ ਇਹਦੇ ਵਿੱਚ ਪਾਣੀ ਟੁੱਟਦਾ ਹੈ। ਜਦੋਂ ਪਾਣੀ ਟੁੱਟ ਜਾਂਦਾ, ਉਦੋਂ ਮੋਟਰ ਛੱਡ ਦਿੰਦੀ ਹੈ। ਬਹੁਤ ਸਾਰੇ ਇਲਾਕੇ ਇਦਾਂ ਦੇ ਨੇ ਜਿੱਥੇ ਬਹੁਤ ਸਾਰੇ ਬੋਰਾਂ ਦੇ ਵਿੱਚ ਪਾਣੀ ਟੁੱਟਣ ਦੀ ਸਮੱਸਿਆ ਆਉਂਦੀ ਹੈ, ਜਿਹਦੇ ਕਰਕੇ ਬੋਰ ਇੰਝ ਝਟਕਾ ਮਾਰਨ ਲੱਗ ਜਾਂਦੇ ਨੇ। ਇਹਦੇ 'ਚ ਦੋ ਸੋਲੂਸ਼ਨ ਹੁੰਦੇ ਨੇ, ਜਾਂ ਤੁਸੀਂ ਆਪਣੇ ਬੋਰ ਨੂੰ ਠੀਕ ਕਰਵਾਓ ਜਾਂ ਫਿਰ ਤੁਸੀਂ ਪੈਰਾਮੀਟਰ ਸੈਟਿੰਗ ਤੋਂ ਵੀ ਇਹ ਸਮੱਸਿਆ ਦਾ ਹੱਲ ਕਰ ਸਕਦੇ ਹੋ। ਇਹ ਸਿਸਟਮ ਤੇ ਪੈਰਾਮੀਟਰ ਸੈਟਿੰਗ ਕਰਵਾਈ ਏ ਤੇ ਮੋਟਰ ਪਾਣੀ ਵਧੀਆ ਕੱਢਣ ਡਈ, ਉਦੋਂ ਬਾਅਦ ਝਟਕਾ ਮਾਰਨਾ ਇਹਨੇ ਬੰਦ ਕਰਤਾ। ਜਿਵੇਂ ਪਾਣੀ ਚੁੱਕ ਲੈਂਦੀ ਸੀ, ਛੱਡ ਜਾਂਦੀ ਸੀ, ਉਹ ਸਮੱਸਿਆ ਉਸ ਤੋਂ ਬਾਅਦ ਨਹੀਂ ਆਈ। ਸੋ ਤੁਹਾਡੇ ਵੀ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਹੈ, ਸੋਲਰ ਸਿਸਟਮ ਲੱਗਿਆ ਹੈ, ਕੋਈ ਦਿੱਕਤ ਹੈ, ਪੈਰਾਮੀਟਰਾਂ ਦੀ ਦਿੱਕਤ ਹੈ, ਡਰਾਈਵ ਕੋਈ ਲੂਬੀ ਦੀ ਲੱਗੀ ਹੈ, INVT ਦੀ ਲੱਗੀ ਹੈ, ਕਰੰਪਟਨ ਦੀ ਹੈ, ਵੀਚੀ ਦੀ ਹੈ, ਜਾਂ ਫਿਰ ਕੰਟਰੋਲਰ ਲੱਗਾ ਹੈ ਕੋਈ ਟਾਟਾ, ਓਸਵਾਲ ਜਾਂ ਕਿਸੇ ਹੋਰ ਕੰਪਨੀ ਦਾ, ਕੋਈ ਵੀ ਦਿੱਕਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇੱਕ ਵਧੀਆ ਚੰਗੀ ਕੁਆਲਿਟੀ ਦਾ A grade solar system ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਕਿਸੇ ਹੋਰ ਫਰਮ ਨੇ ਸਿਸਟਮ ਲਾਇਆ ਹੈ, ਉਹਨਾਂ ਤੋਂ ਪਾਣੀ ਨਹੀਂ ਪੂਰਾ ਹੋਇਆ ਜਾਂ ਫਿਰ ਕਿਸੇ ਕਾਰਨ ਕਰਕੇ ਉਹ ਸਰਵਿਸ ਨਹੀਂ ਦੇ ਪਾ ਰਹੇ, ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪੈਰਾਮੀਟਰ ਸਰਵਿਸ ਤੇ ਜਿਹੜੀ ਹੋਰ ਕੋਈ ਵੀ ਸਰਵਿਸ ਤੁਸੀਂ ਕਰਵਾਓਗੇ, ਉਹਦੇ ਚਾਰਜਸ ਪੇਡ ਨੇ, ਉਹਦੇ ਚਾਰਜਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਹੱਲ ਤੁਹਾਨੂੰ ਕਰਕੇ ਦਿੱਤਾ ਜਾਏਗਾ। ਸਾਡਾ ਨੰਬਰ ਹੈ 98145 71211। 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀ ਕੋਈ ਵੀ ਮੋਨੋਬਲਾਕ, ਕੋਈ ਆਟਾ ਚੱਕੀ ਜਾਂ ਸਬਮਰਸੀਬਲ ਮੋਟਰ ਤੁਸੀਂ ਲਵਾਉਣਾ ਚਾਹੁੰਦੇ ਹੋ ਤੇ ਅਸੀਂ ਤੁਹਾਨੂੰ ਵਾਅਦਾ ਕਰਨੇ ਆ ਕਿ ਤੁਹਾਨੂੰ ਇੱਕ ਚੰਗੀ ਕੁਆਲਿਟੀ ਦਾ A grade system provide ਕਰਵਾਵਾਂਗੇ। ਇਸ ਤੋਂ ਇਲਾਵਾ ਧਰਤੀ ਦੇ ਉਤਲੇ ਪੱਧਰ ਤੋਂ ਲੈ ਕੇ 1250 1300 ਫੁੱਟ ਡੂੰਘਾਈ ਤੱਕ ਆਪਾਂ ਪਾਣੀ ਚੁਕਵਾਉਣ 'ਚ ਸਮਰੱਥ ਹਾਂ। ਤੁਸੀਂ ਪੰਜਾਬ ਦੇ ਕਿਸੇ ਵੀ ਇਲਾਕੇ ਤੋਂ ਹੋਵੋ, ਸੰਗਰੂਰ, ਪਾਤੜਾਂ, ਪਟਿਆਲਾ, ਮੋਗਾ, ਫਿਰੋਜ਼ਪੁਰ, ਲੁਧਿਆਣਾ, ਬਠਿੰਡਾ, ਕਿਸੇ ਵੀ ਏਰੀਏ 'ਚ ਤੁਸੀਂ ਰਹਿੰਦੇ ਹੋ, ਮਾਨਸਾ, ਤੁਹਾਡੇ ਕਿੰਨਾ ਵੀ ਡੂੰਘਾ ਪਾਣੀ ਹੈ, ਅਸੀਂ ਤੁਹਾਨੂੰ ਇੱਕ ਚੰਗਾ ਵਧੀਆ ਪਰਫਾਰਮੈਂਸ ਵਾਲਾ ਸਿਸਟਮ ਲਾ ਕੇ ਦਾਂਗੇ, ਤਾਂ ਜੋ ਤੁਹਾਨੂੰ ਫੀਲ ਹੀ ਨਾ ਹੋਵੇ ਤੁਸੀਂ ਸੋਲਰ ਲਵਾਇਆ। ਤੁਹਾਨੂੰ ਉਹਦੀ ਪਰਫਾਰਮੈਂਸ ਇਦਾਂ ਦੀ ਦਵਾਵਾਂਗੇ ਵੀ ਤੁਹਾਨੂੰ ਲੱਗੇਗਾ ਵੀ ਤੁਸੀਂ ਇੱਕ ਗ੍ਰਿਡ ਵਾਲਾ ਕਨੈਕਸ਼ਨ ਹੀ ਲੈ ਲਿਆ। ਮੋਨੋ ਦੇ ਵਿੱਚ ਚੰਗੀ ਕੁਆਲਿਟੀ ਦੇ ਵਧੀਆ UTL company ਦੇ ਪੈਨਲ ਵਰਤੇ ਜਾਂਦੇ ਨੇ। ਨੈਸਾ ਕੰਪਨੀ ਦੀ ਸੋਲਰ ਸਪੈਸ਼ਲ, ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਮੋਟਰ ਵਰਤੀ ਜਾਂਦੀ ਹੈ। INVT ਦੀ ਡਰਾਈਵ ਵਰਤਨੇ ਆ, ਫੋਟੋਵੋਲਟਿਕ ਹਾਈਬ੍ਰਿਡ ਮੋਡਿਊਲ, ਅਪੋਲੋ ਦਾ ਸਟਰਕਚਰ ਹੌਟ ਡਿਪ ਦੇ ਪੋਲ ਨਾਲ। ਇੱਕ ਵਧੀਆ ਕੁਆਲਿਟੀ ਦਾ ਚੰਗਾ ਸਿਸਟਮ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਆ। ਅਸੀਂ ਤੁਹਾਡੇ ਵਾਸਤੇ ਇਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.